ਠੀਕ ਆ ਉਹ ਕੈਨੇਡਾ ਦੇ ਵਿੱਚ ਜੰਮਿਆ ਪਲਿਆ ਕਦੇ ਆਪਣੇ ਪਾਪਾ ਨੂੰ ਨਹੀਂ ਮਿਲਿਆ ਅੱਜ ਅਸੀਂ ਜੱਗੇ ਦੀ ਵੀਡੀਓ ਕਾਹਤੋਂ ਪਾਉਣ ਲੱਗੇ ਆ ਇਹ ਵੀ ਇੱਕ ਸਸਪੈਂਸ ਆ ਇਹ ਵੀ ਇੱਕ ਸਮੱਸਿਆ ਵਾ ਜੱਗੇ ਦੀ ਤੁਸੀਂ ਹਾਲਤ ਦੇਖੋ ਕੀ ਹੋਈ ਪਈ ਆ ਪੈਰ ਕਿਵੇਂ ਹੋਏ ਪਏ ਆ ਕੱਪੜੇ ਕਿੱਦਾਂ ਦੇ ਪਾਏ ਹੋਏ ਆ ਜੱਗਾ ਹੁਣ ਪਿਛਲੇ 1 ਸਾਲ ਤੋਂ ਲਗਾਤਾਰ ਕਹਿ ਰਿਹਾ ਸੀ ਮੈਂ ਜਾਣਾ ਮੈਂ ਜਾਣਾ ਮੈਂ ਜਾਣਾ ਅਸੀਂ ਬੜਾ ਸਮਝਾਉਂਦੇ ਸੀ ਵੀ ਜੱਗੇ ਕਿਦੇ ਕੋਈ ਜਾਣਾ ਪਰ ਨਹੀਂ ਮੰਨਿਆ ਸਿਆਲਾਂ ਚ ਅਸੀਂ ਇਹਨੂੰ ਭੇਜਤਾ ਵੀ ਚਲ 2-4 ਦਿਨ ਲਾਇਆ ਇਹ ਗਿਆ ਇਹਨੂੰ ਕਿਸੇ ਨੇ ਆਪਣੇ ਘਰੇ ਨਹੀਂ ਵੜਨ ਦਿੱਤਾ ਇੱਕ ਇਹਦਾ ਪਰੌਣਾ ਲੁਧਿਆਣੇ ਵਾਲਾ ਉਹਦਾ ਜ਼ਰੂਰ ਧੰਨਵਾਦ ਆ ਉਹਨੇ ਚਾਹੇ ਘਰੇ ਤਾਂ ਨਹੀਂ ਰੱਖਿਆ ਇਹਨੂੰ ਪਰ ਉਹ ਇੱਥੇ ਛੱਡ ਗਿਆ ਕਿ ਇਹਨੂੰ ਵਾਪਸ ਇਹਦੀਆਂ ਤਿੰਨ ਭੈਣਾਂ ਜage ਚਾਰ ਚਾਰ ਭੈਣਾਂ ਇੱਕ ਲੁਧਿਆਣੇ ਵੀ ਆਈ ਹੋਈ ਆ ਇੱਕ ਲੁਧਿਆਣੇ ਇੱਕ ਖਲਪੱਤੀ ਹਾਂ ਇੱਕਨੇ ਇੱਕਨੇ ਇੱਕੋ ਜਿਗਰਾਉਂ ਜਿਗਰਾਉਂ ਕਿੱਥੇ ਪਤਾ ਨਹੀਂ ਉੱਥੇ ਰਹਿੰਦੀ ਆ ਉਹ ਤੇ ਆਪਣੇ ਭਰਾ ਨਾਲ ਕੱਚੇ ਮਾਲ ਤੋਂ ਕੱਚੇ ਮਾਲ ਤੋਂ ਉਹਦੀ ਆਹ ਜਿਹੇ ਬੋਲੇਦਾਰ ਕਰ ਦੇਣ ਕਿ ਆ ਦੀ ਮੇਰੇ ਕੋਲ ਪੈਸਾ ਉਹ ਚ ਪਿਆ ਅਮਰਸ਼ਾ ਬੈਂਕ ਦੇ 72 ਲੱਖ ਡਾਲਰ ਜਿਹਦੇ ਪੁੱਤਰ ਕੋਲ 72 ਲੱਖ ਡਾਲਰ ਹੁੰਦਾ ਪਤਾ ਹੈ ਕਿੰਨਾ ਡਾਲਰ ਹੈ ਪਤਾ 72 ਲੱਖ ਹੈ ਇਹਨਾਂ ਦੋਨਾਂ ਚ ਨਹੀਂ ਹੁਣ ਤੂੰ ਘਰੇ ਗਿਆ ਸੀ ਗੋਲਡੀ ਕੋਲੇ ਉਹਦੇ ਕੋਲੇ ਆਪਣੇ ਭਰਾ ਕੋਲੇ ਨਵੀ ਕੋਲੇ ਕੀ ਕਹਿੰਦਾ ਉਹ ਕਹਿੰਦਾ ਪੈਸੇ ਲੈ ਆ ਕੀ ਆਪਣੇ ਜਿਉਨੇ ਘਰੇ ਰੱਖਿਆ ਤੈਨੂੰ ਨਹੀਂ ਰੱਖਿਆ ਨਹੀਂ ਕਹਿੰਦਾ ਕਿਰਾਏ ਤੇ ਰਿਹਾ ਭਾਗ ਤੇ ਠੀਕ ਆ ਮੇਰੇ ਕੋਲ ਕਿਰਾਏ ਤੇ ਬਿਲਕੁਲ ਗਿਆ ਖੰਨੇ ਵਾਲੀ ਕੋਲੇ ਜਿਉਨੇ ਵੀ ਰੱਖਿਆ ਉਹਨੇ ਵੀ ਨਹੀਂ ਰੱਖਿਆ ਆਧਾਰ ਕਾਰਡ ਦੇ ਦਿਓ ਤੁਸੀਂ ਮੈਨੂੰ ਤੇ ਅੱਜ ਜੱਗੇ ਦੀ ਹਾਲਤ ਦੇਖੋ 10 ਦਿਨ ਹੋ ਗਏ ਜੱਗਾ ਇੱਥੋਂ ਸਾਡੇ ਕੋਲ ਚਲਾ ਗਿਆ 10 ਦਿਨਾਂ ਬਾਅਦ ਅੱਜ ਜੱਗਾ ਮਿਲਿਆ ਸਾਨੂੰ ਸਵੇਰੇ ਕਾਲ ਆਈ ਉੱਥੋਂ ਕਾਉਂਸਲਰ ਨੇ ਵੀ ਕਿਸੇ ਨਾਲ ਜਗਰਾਉਣ ਤੋਂ ਕਾਲ ਕੀਤੀ ਪਰੇ ਰਵਿੰਦਰ ਸਾਡੀ ਟੀਮ ਦਾ ਮੈਂਬਰ ਵੀਰ ਜਗਰਾੋਂ ਤੋਂ ਇਹਨਾਂ ਦੀ ਡਿਊਟੀ ਲਈ ਵੀ ਜੱਗਾ ਲੱਭੋ ਜੇ ਕਿਤੇ ਲੱਭਦਾ ਦਾ ਜਗਰਾੋਂ ਕਿਤੇ ਫਿਰ ਕਿਵੇਂ ਪਤਾ ਲੱਗਿਆ ਤੁਮਹਾਂ ਦਾ ਫੋਨ ਹੈ ਜੀ ਇਹਨਾਂ ਨੂੰ ਪੁੱਛਿਆ ਸੀ ਉਹ ਕਹਿੰਦੇ ਪੱਪਾ ਰੱਬ ਦੀ ਜਗਾ ਗਈ ਉੱਥੇ ਵੀ ਰਾਤ ਰਹਾ ਸੀ ਵੀ ਇਹ ਧਵਾ ਕੇ ਕੱਪੜੇ ਬਦਲਦੇ ਵੀ ਇੱਥੇ ਆ ਕੇ ਲੈ ਠੀਕ ਆ ਫਿਰ ਹੁਣ ਜਦੋਂ ਮੈਂ 4 ਵਜੇ ਗੱਲ ਹੋਈ ਸੀ ਮੈਂ ਵੀ ਫ੍ਰੀ ਹੋ ਕੇ ਲੈ ਆਇਆ ਸੀ ਫਿਰ ਤੂੰ ਜਾ ਕੇ ਲੈ ਕੇ ਆਇਆ ਜੀ ਜਾ ਕੇ ਲੈ ਕੇ ਆਇਆ ਠੀਕ ਹੈ ਜੀ ਚਲੋ ਧੰਨਵਾਦ ਆ ਵੀ ਤੇ ਤੁਹਾਡਾ ਹਨ ਤੁਸੀਂ ਜਿਹੜਾ ਬਰਾਲਾ ਕੀ ਚਾਰਵਿੰਦਰ ਮੂਵੀ ਦੇ ਕਿਹਨਾਂ ਕਹਿੰਦੇ ਸਰਤਾਜ ਜੱਗਾ ਸਾਡਾ ਕੈਨੇਡਾ ਜਿਗਰਾਉਂ ਦਾ ਰਹਿਣ ਵਾਲਾ ਵੀਰ ਜੱਥਲਾ ਦਾ ਮੁੰਡਾ ਨਿਕਾਇਆ ਸੀਗਾ ਜਦੋਂ ਮਾਂ ਕੈਂਸਰ ਨਾਲ ਮਰ ਗਈ ਸੀ ਪਿਓ ਨੇ ਹੋਰ ਵਿਆਹ ਕਰਾ ਲਿਆ ਦਾਦੀ ਨੇ ਪਾਲਿਆ ਦਾਦੀ ਨੇ ਪਾਲ ਕੇ ਕੈਨੇਡਾ ਦੀ ਰਿਸ਼ਤਾ ਕਰਾਇਆ ਕੈਨੇਡਾ ਭੇਜਿਆ ਪੁੱਤ ਆ ਬਸ ਕੈਨੇਡਾ ਜਾ ਕੇ ਐਸਾ ਚੱਕਰ ਚੱਲਿਆ ਘਰ ਵਾਲੀ ਦੇ ਨਾਲ ਡਿਸਪਿਊਟ ਪੈ ਗਿਆ ਡਿਸਪਿਊਟ ਪੈਣ ਤੋਂ ਬਾਅਦ ਥਾਣੇ ਪੁਲਿਸ ਸੱਦ ਲਈ ਪੁਲਿਸ ਨੂੰ ਫੜਾਤਾ ਥਾਣੇ ਪੁਲਿਸ ਜਾ ਕੇ ਉੱਥੇ ਅਫਸਰਟ ਹੋ ਗਿਆ ਜੇਲ੍ਹ ਚ ਬਾਦ ਉੱਥੇ ਕਿਸੇ ਗੈਂਗ ਨਾਲ ਲੱਗ ਗਿਆ ਚੈਨ ਸਨੇਚਿੰਗ ਕਰਨ ਲੱਗ ਗਿਆ ਮੈਰੋਆਨਾ ਭੰਗ ਪੀਣ ਲੱਗ ਗਿਆ ਅਫਸਰਟ ਹੋ ਗਿਆ ਵਾਈਫ ਨੇ ਇਹਦੇ ਮਾਮੇ ਦੇ ਮੁੰਡੇ ਨਾਲ ਵਿਆਹ ਕਰਾ ਲੈ ਸਕੀ ਨਾਲ ਉਹਦੇ ਨਾਲੇ ਹੋਰ ਅਫਸਰਟ ਹੋ ਗਿਆ ਉਸ ਤੋਂ ਬਾਅਦ 6-7 ਸਾਲ ਕੈਨੇਡਾ ਦੇ ਵਿੱਚ ਰਿਹਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ ਤੇ ਪਾਸਪੋਰਟ ਐਕਸਪਾਇਰ ਹੋਣ ਤੋਂ ਬਾਅਦ ਇਹ ਉੱਥੇ ਸ਼ੈਲਟਰਾਂ 'ਚ ਰਹਿੰਦਾ ਸੀ ਇਹ ਉੱਥੇ ਸੜਕ ਤੇ ਰਹਿੰਦਾ ਸੀ ਉਸ ਤੋਂ ਬਾਅਦ ਇਹ ਕਿਨਾਂ ਮੈਂ ਇੰਡੀਆ ਆਉਣਾ ਉੱਥੋਂ ਸਰਕਾਰ ਨੇ ਇਹਨੂੰ ਵਨ ਟਾਈਮ ਪਾਸਪੋਰਟ ਬਣਵਾ ਕੇ ਵਾਈਟ ਪਾਸਪੋਰਟ ਵਨ ਟਰੈਵਲਿੰਗ ਲਈ ਇੰਡੀਆ ਭੇਜਤਾ ਇਹਦੀ ਵਾਪਸੀ ਦੀ ਟਿਕਟ ਵੀ ਕਰਾਈ ਨਾਲ ਇੰਡੀਆ ਆ ਗਿਆ ਆ ਕੇ ਅਫਸਰਟ ਹੋਇਆ ਹੋਇਆ ਸੀ ਘਰੇ ਗਿਆ ਪਿਓ ਨੇ ਘਰੇ ਨਹੀਂ ਵੜਨ ਦਿੱਤਾ ਭੈਣ ਭਰਾਵਾਂ ਨੇ ਘਰੇ ਨਹੀਂ ਵੜਨ ਦਿੱਤਾ ਦਾਦੀ ਮਰ ਚੁੱਕੀ ਸੀ ਪਾਸਪੋਰਟ ਇਹਦਾ ਗੁੰਮ ਗਿਆ ਕਾਗਜ਼ ਪੱਤਰ ਕੇਨ ਸੱਟ ਤੇ ਕਿਤੇ ਪਤਾ ਹੀ ਨਹੀਂ ਕਿੱਥੇ ਗਿਆ 4-5 ਸਾਲ ਇਹ ਸੜਕਾਂ ਤੇ ਰਿਹਾ ਸੜਕਾਂ ਤੇ ਰਹਿ ਕੇ ਤੁਸੀਂ ਦੇਖੀਆਂ ਤਸਵੀਰਾਂ ਕੀ ਹਾਲ ਹੋ ਗਿਆ ਸੀ ਜੱਗੇ ਦਾ ਤੇ 2016 ਦੇ ਵਿੱਚ ਠਾਬੇ ਤੇ ਸ਼ੁਰੂਆਤ ਦੀ ਦੌਰਾਂ ਚ ਜਦੋਂ ਸਾਡੇ ਕੋ ਬਾਪੂ ਕੇਸਰ ਸਿੰਘ ਜੀ ਸੀਗੇ ਚੁਕਲਾ ਬਾਈ ਸੀ ਉਦੋਂ ਸਾਨੂੰ ਇਹ ਢਾਬੇ ਤੇ ਮਿਲਿਆ ਉਹ ਤਸਵੀਰਾਂ ਵੀ ਅਸੀਂ ਸਾਂਝੀਆਂ ਕੀਤੀਆਂ ਵੰਗੀਆਂ ਸੜਕ ਤੇ ਜਾਂਦਾ ਸੀ ਘੇਰ ਲਿਆ ਇਹਨੂੰ ਨਮਾਇਆ ਧਵਾਇਆ ਰੋਟੀ ਪ੍ਰਸ਼ਾਦਾ ਛਕਾਇਆ ਇਹ ਕਹਿੰਦਾ ਮੈਂ ਆਪਣੀ ਭੈਣ ਦੇ ਘਰੇ ਜਾਣਾ ਖੰਨੇ ਮੇਰੀ ਭੈਣ ਆ ਇਹਨੇ ਸਾ ਤੋਂ 200 ਰੁਪਏ ਲਿਆ ਚਲੇ ਗਿਆ ਨਾ ਧੋਕੇ ਉਸ ਤੋਂ ਬਾਅਦ ਸਮਾਂ ਬੀਤਦਾ ਗਿਆ 2017 ਦੇ ਵਿੱਚ ਸਾਨੂੰ ਫੋਨ ਕਰਕੇ ਦੱਸਿਆ ਕਿਸੇ ਵੀਰ ਨੇ ਵੀ ਜਿਹੜਾ ਤੁਸੀਂ ਫੋਟੋਆਂ ਪਾਈਆਂ ਸੀ ਢਾਬੇ ਤੇ ਕਿਸੇ ਟਾਈਮ ਉਹ ਕੈਨੇਡਾ ਦਾ ਪੀਆਰ ਆ ਮੁੰਡਾ ਵੀ ਉਹ ਸੜਕਾਂ ਤੇ ਰੌਲਦਾ ਜਗਰਾਉਂਦਾ ਮੁੰਡਾ ਉਹ ਵੀ ਉਹਨੂੰ ਕੋਈ ਨਹੀਂ ਸ਼ਾਮ ਦਾ ਜਿੱਤ ਤੁਸੀਂ ਉਹਦੀ ਮਦਦ ਕਰੋ ਉਹ ਕੈਨੇਡਾ ਵਾਪਰ ਜਾ ਸਕਦਾ ਤਾਂ ਅਸੀਂ ਵੀਰ ਨੂੰ ਕਰਨੈਲ ਗੇਟ ਦੇ ਕੋਲੋਂ ਜਗਰਾਉਂ ਤੋਂ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਰੈਸਕਿਊ ਕਰਕੇ ਲੈ ਕੇ ਆਏ 2017 ਦੇ ਵਿੱਚ ਐਨਡੀ ਜੇ ਦੇ ਵਿੱਚ ਉਹ ਵੀ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਤੁਸੀਂ ਦੇਖੋ ਉਸ ਤੋਂ ਬਾਅਦ ਜੱਗੇ ਵੀਰ ਦੀ ਵੀਡੀਓ ਸ਼ੇਅਰ ਕੀਤੀ ਸੰਗਤ ਨੂੰ ਬੇਨਤੀ ਕੀਤੀ ਵੀ ਇਹਨੂੰ ਕੋਈ ਜੇ ਜਾਣਦਾ ਪਛਾਣਦਾਰ ਸਾਨੂੰ ਦੱਸੋ ਬੜੇ ਵੀਰਾਂ ਦੇ ਫੋਨ ਆਏ ਇਹਦੇ ਨਾਲ ਇੱਕ ਕੇਸ ਵਰਕਰ ਸੀ ਇਹਦੀ ਭੈਣ ਗੁਰਪ੍ਰੀਤ कौर ਬਾਹਰ ਕੈਨੇਡਾ ਚ ਉਹ ਵੀ ਉਸੇ ਕਾਉਂਸਲਿੰਗ ਅਲੇ ਸ਼ੈਲਟਰ ਚ ਜਾਂਦੀ ਸੀ ਜਿੱਥੇ ਇਹਦੇ ਇਹਦੀ ਸ਼ੈਲਟਰ ਦੇ ਵਿੱਚ ਕਾਉਂਸਲਿੰਗ ਹੁੰਦੀ ਸੀ ਉਹਨੇ ਭੈਣ ਨੇ ਦੱਸਿਆ ਵੀ ਇਹ ਸ਼ੈਲਟਰ ਚ ਰਹਿੰਦਾ ਸੀ ਇਹਦੀ ਕਾਉਂਸਲਿੰਗ ਹੁੰਦੀ ਸੀ ਬਸ ਇਹ ਆਪਣੇ ਕਾਉਂਸਲਰ ਨੂੰ ਇਹੀ ਗੱਲ ਕਹੀ ਗਿਆ ਮੈਂ ਇੰਡੀਆ ਜਾਣਾ ਇੰਡੀਆ ਜਾਣਾ ਇੰਡੀਆ ਜਾਣਾ ਉਹਨਾਂ ਨੇ ਵੀ ਇਹਨੂੰ ਮੈਨਿਪੂਲੇਟ ਕਰਕੇ ਦੇ ਦਿਮਾਗ 'ਚ ਪਾਤੀ ਗੱਲ ਵੀ ਤੂੰ ਇਹ ਤਾਂ ਅਫਸਰਟ ਸੀ ਗਈ ਵੀ ਜੇ ਤੂੰ ਮੈਨੂੰ ਮੈਰੋਵਾਨਾ ਪੀਣਾ ਸੀ ਤੈਨੂੰ ਮੁੱਲ ਲੈਣਾ ਪੈਂਦਾ ਇੰਡੀਆ ਤੈਨੂੰ ਫ੍ਰੀ ਮਿਲੂਗਾ ਪਰ ਦੇ ਨੇ ਜੇ ਇਹਦੀ ਫੜ ਲਈ ਮੈਂ ਇੰਡੀਆ ਜਾਣਾ ਉਹਨਾਂ ਨੇ ਜੱਜ ਦੇ ਸਾਹਮਣੇ ਪੇਸ਼ ਕੀਤਾ ਤਾਂ ਜੱਜ ਨੇ ਇਹਨੂੰ ਪੁੱਛਿਆ ਕੀ ਕਰਨਾ ਹੈ ਕਹਿੰਨਾ ਜੀ ਮੈਂ ਇੰਡੀਆ ਜਾਣਾ ਤਾਂ ਜੱਜ ਨੇ ਇਹਨੂੰ ਇੰਡੀਆ ਭੇਜਣ ਦਾ ਆਰਡਰ ਕਰ ਦਿੱਤਾ ਉਹ ਭੈਣ ਨੇ ਦੱਸਿਆ ਵੀ ਵੀ ਜੇ ਤਾਂ ਇਹ ਮੁੜਿਆ ਹੁੰਦਾ ਫਿਰ ਤੇਰੀ ਪੀਆਰ ਬਰਕਰਾਰ ਸੀ ਫਿਰ ਇਹ ਅਜ ਤ ਹ ਲੈ ਕੇ ਹੁਣ ਤੱਕ 6 ਸਾਲ ਹੋ ਗਏ ਮੁੜਿਆ ਹੀ ਨਹੀਂ ਵਾਪਸ ਵੀ ਇਹਦੀ ਪੀਆਰ ਕੈਨਸਲ ਹੋ ਗਈ ਆ ਹੁਣ ਤਾਂ ਇਹਦਾ ਇੱਕੋ ਹੀ ਆਪਸ਼ਨ ਆ ਇੱਕੋ ਹੀ ਹੱਲ ਆ ਵੀ ਜੇ ਇਹ ਇਹਦਾ ਬੇਟਾ ਜਿਹੜਾ ਬਾਹਰ ਬੈ ਕੈਨੇਡਾ ਦੇ ਵਿੱਚ ਉਹ ਇਹਨੂੰ ਸੱਦੇ ਦਾ ਜੱਗੇ ਦਾ ਤਲਾਕ ਹੋਣ ਤੋਂ ਪਹਿਲਾਂ ਇੱਕ ਬੇਟਾ ਸੀ ਕੈਨੇਡਾ ਦੇ ਵਿੱਚ ਅੱਜ ਉਹ ਵੀ 17-18 ਸਾਲਾਂ ਦਾ ਹੋ ਗਿਆ ਬਾਲਗ ਹੋ ਗਿਆ ਠੀਕ ਆ ਉਹ ਕੈਨੇਡਾ ਦੇ ਵਿੱਚ ਜੰਮਿਆ ਬਲਿਆ ਕਦੇ ਆਪਣੇ ਪਾਪਾ ਨੂੰ ਨਹੀਂ ਮਿਲਿਆ ਪਰ ਅਸੀਂ ਅੱਜ ਇਸ ਵੀਡੀਓ ਦੇ ਮੱਦੇਨਜ਼ਰ ਉਹਨੂੰ ਵੀ ਬੇਨਤੀ ਕਰਦੇ ਆਂ ਕਿ ਪੁੱਤ ਆਪਣੇ ਪਾਪਾ ਦੀ ਮਦਦ ਕਰ। ਅੱਜ ਅਸੀਂ ਜੱਗੇ ਦੀ ਵੀਡੀਓ ਕਾਹਤੋਂ ਪਾਉਣ ਲੱਗੇ ਆਂ ਇਹ ਵੀ ਇੱਕ ਸਸਪੈਂਸ ਆ ਇਹ ਵੀ ਇੱਕ ਸਮੱਸਿਆ ਵਾ। ਜੱਗੇ ਦੀ ਤੁਸੀਂ ਹਾਲਤ ਦੇਖੋ ਕੀ ਹੋਈ ਪਈ ਆ ਪੈਰ ਕਿਵੇਂ ਹੋਏ ਪਏ ਆ ਕੱਪੜੇ ਕਿੱਦਾਂ ਦੇ ਪਾਏ ਹੋਏ ਆ। ਜੱਗਾ ਹੁਣ ਪਿਛਲੇ 1 ਸਾਲ ਤੋਂ ਲਗਾਤਾਰ ਕਹਿ ਰਿਹਾ ਸੀ ਮੈਂ ਜਾਣਾ ਮੈਂ ਜਾਣਾ ਮੈਂ ਜਾਣਾ ਅਸੀਂ ਬੜਾ ਸਮਝਾਉਂਦੇ ਸੀ ਵੀ ਚੱਕੇ ਕਿਹਦੇ ਕੋਈ ਜਾਣਾ ਪਰ ਨਹੀਂ ਮੰਨਿਆ ਸਿਆਲਾਂ ਚ ਅਸੀਂ ਇਹਨੂੰ ਭੇਜਤਾ ਵੀ ਚਲ 2-4 ਦਿਨ ਲਾਇਆ ਇਹ ਗਿਆ ਇਹਨੂੰ ਕਿਸੇ ਨੇ ਆਪਣੇ ਘਰੇ ਨਹੀਂ ਬੜਨ ਦਿੱਤਾ ਇੱਕ ਇਹਦਾ ਬਰਾਉਣਾ ਲੁਧਿਆਣੇ ਵਾਲਾ ਉਹਦਾ ਜਰੂਰ ਧੰਨਵਾਦ ਆ ਉਹਨੇ ਚਾਹੇ ਘਰੇ ਤਾਂ ਨਹੀਂ ਰੱਖਿਆ ਇਹਨੂੰ ਪਰ ਉਹ ਇੱਥੇ ਛੱਡ ਗਿਆ ਕਿ ਇਹਨੂੰ ਵਾਪਸ ਇਹਦੀਆਂ ਤਿੰਨ ਬਣਾ ਜਗੇ ਚਾਰ ਚਾਰ ਭੈਣਾ ਇੱਕ ਲੁਧਿਆਣੇ ਵਿਆਹੀ ਹੋਈ ਆ ਇੱਕ ਲੁਧਿਆਣੇ ਇੱਕ ਹਲਕੱਤੀ ਹਾਂ ਇੱਕ ਖੰਨੇ ਇੱਕ ਖੰਨੇ ਇੱਕ ਜਗਰਾਉਂ ਜਗਰਾਉਂ ਵੀ ਇੱਕ ਜਗਰਾਉਂ ਕਿੱਥੇ ਪਤਾ ਨਹੀਂ ਉੱਥੇ ਰਹਿੰਦੀ ਆ ਉਹ ਤੇ ਆਪਣੇ ਭਰਾ ਨਾਲ ਕੱਚੇ ਮਾਲਕ ਨੂੰ ਕਿੱਥੇ ਵਾਟਿਆ ਹੋਇਆ ਕੋਲ ਧਾਰ ਕਰ ਲੈਣ ਗਿਆ ਦੀ ਮੇਰੇ ਕੋਲ ਪੈਸਾ ਉਹ ਚਪਿਆ ਬ੍ਰੈਸ਼ਰ ਬੈਂਕ ਚ 7 ਲੱਖ ਰੱਲਰੇ ਜੇ ਪੁੱਤਰ ਕੋ 700 ਲੱਖ ਡਾਲਰ ਹੁੰਦਾ ਤਾਂ ਕਾਟੇ ਕਰਦਾ ਪਰ ਮਾਰਾ ਡਾਲਰ ਤਾਂ ਪਤਾ ਨਹੀਂ 700 ਲੱਖ ਇਹਨਾਂ ਦੋਨਾਂ ਚ ਨਹੀਂ ਉਹਨੂੰ ਘਰੇ ਗਿਆ ਸੀ ਗੋਲਡੀ ਕੋਲੇ ਉਹਦੇ ਕੋਲੇ ਆਪਣੇ ਭਰਾ ਕੋਲੇ ਨਵੀ ਕੋਲੇ ਕੀ ਕਹਿੰਦਾ ਉਹ ਕਹਿੰਦਾ ਪੈਸੇ ਲੈ ਜਾ ਤੇ ਆਪਣੇ ਨੇ ਘਰੇ ਰੱਖਿਆ ਤੈਨੂੰ ਨਹੀਂ ਰੱਖਿਆ ਨਹੀਂ ਕਹਿੰਦਾ ਕਿਰਾਏ ਤੇ ਦੇ ਭਾਗ ਤੇ ਠੀਕ ਆ ਮੇਰੇ ਕੋਲ ਕਿਰਾਏ ਤੇ ਦੇ ਭੈਣ ਕੋਲੇ ਗਿਆ ਖੰਨੇ ਵਾਲੀ ਕੋਲੇ ਨਹੀਂ ਉਹਨੇ ਵੀ ਨਹੀਂ ਰੱਖਿਆ ਉਹਨੇ ਵੀ ਨਹੀਂ ਰੱਖਿਆ ਆਧਾਰ ਕਾਰਡ ਦੇ ਦਿਓ ਤੁਸੀਂ ਮੈਨੂੰ ਤੇ ਅੱਜ ਜੱਗੇ ਦੀ ਹਾਲਤ ਦੇਖੋ 10 ਦਿਨ ਹੋ ਗਏ ਜੱਗਾ ਇੱਥੋਂ ਸਾਡੇ ਕੋਲੋਂ ਚਲਾ ਗਿਆ 10 ਦਿਨਾਂ ਬਾਅਦ ਅੱਜ ਜੱਗਾ ਮਿਲਿਆ ਸਾਨੂੰ ਸਵੇਰੇ ਕਾਲ ਆਈ ਉੱਥੋਂ ਕਾਉਂਸਲਰ ਨੇ ਵੀ ਕਿਹਾ ਨੇ ਜਗਰਾਉਂ ਤੋਂ ਕਾਲ ਕੀਤੀ ਫਿਰ ਅਸੀਂ ਰਵਿੰਦਰ ਸਾਡੀ ਟੀਮ ਦਾ ਮੈਂਬਰ ਵੀਰ ਜਗਰਾਉਂ ਤੋਂ ਇਹਨਾਂ ਦੀ ਡਿਊਟੀ ਲਈ ਵੀ ਜੱਗਾ ਲੱਭੋ ਜੇ ਕਿਤੇ ਲੱਭਦਾ ਦਾ ਜਗਰਾਉਂ ਕਿਤੇ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਉਹਨਾਂ ਦਾ ਫੋਨ ਹੈ ਜਿੰਨਾਂ ਨੇ ਉਹਨਾਂ ਨੂੰ ਪੁੱਛਿਆ ਸੀ ਉਹ ਕਹਿੰਦੇ ਬੱਬਾ ਰੱਬ ਦੀ ਜਗਾ ਕੋਈ ਉੱਥੇ ਵੀ ਰਾਤ ਰਿਹਾ ਸੀ ਵੀ ਇਹ ਧਮਾ ਕੇ ਕੱਪੜੇ ਬਦਲਦੇ ਵੀ ਇੱਥੇ ਆ ਕੇ ਲੈ ਜਾਓ ਠੀਕ ਆ ਫਿਰ ਹੁਣ ਜਦੋਂ ਮੈਂ 4 ਵਜੇ ਗੱਲ ਹੋਈ ਸੀ ਮੈਂ ਵੀ ਫ੍ਰੀ ਹੋ ਕੇ ਲੈ ਆਇਆ ਸੀ ਫਿਰ ਤੂੰ ਜਾ ਕੇ ਲੈ ਕੇ ਆਇਆ ਹਾਂ ਜੀ ਜਾ ਕੇ ਲੈ ਕੇ ਚਲੋ ਧੰਨਵਾਦ ਅਭੀ ਤੇ ਤੁਹਾਡਾ ਹਨ ਤੁਸੀਂ ਜਿਹੜਾ ਬਰਾਲਾ ਕੀ ਚਰਵਿੰਦਰ ਮੂਵੀ ਦੇ ਕਿਹਨਾਂ ਕਹਿੰਦੇ ਸਰਤਾਜ ਦੀ ਕਿਹੜੀ ਮੂਵੀ ਦੇਖੀ ਜੱਗੇ ਸ਼ਾਇਰ ਸ਼ਾਇਰ ਤਾਂ ਕੋਈ ਮੂਵੀ ਨਹੀਂ ਯਾਰ ਹੈ ਜੀ ਨਹੀਂ ਸ਼ਾਇਰ ਮੂਵੀ ਦਾ ਕੋਈ ਨਹੀਂ ਹੈ ਯਾਰ ਜੱਗ ਕੀ ਹਾਲ ਹੋ ਗਿਆ ਦਸਾਂ ਦਿਨਾਂ ਚ ਹੁਣ ਦੁਬਾਰਾ ਜਾਣਾ ਭਜਣਾ ਮੇਰੀ ਮੈਂ ਤੇ ਹੁਣ ਟੱਕ ਹੈ ਵੀਰੇ ਟੱਕ ਜਾ ਹੁਣ ਨਹੀਂ ਜਾਣਾ ਅੱਛਾ ਦੇ ਕੋਈ ਨਹੀਂ ਕਿਸੇ ਦਾ ਬੇਲੀ ਦੁਨੀਆ ਮਤਲਬ ਪਾਸਪੋਰਟ ਵੀ ਦੇ ਦਾਂਗੇ ਮੇਰੇ ਕੋਲੇ ਕਿੱਥੇ ਪਾਸਪੋਰਟ ਤੇਰਾ ਬਣਾ ਬਣੀ ਦਾ ਹੈਗੇ ਕਿੱਥੇ ਆ ਜਿਹੜੇ ਹੁਣ ਬਣਾਏ ਹੀ ਜਾਂਦੇ ਰੋਣਾ ਨੇ ਉਹ ਤਾਂ ਆਧਾਰ ਕਾਰਡ ਬਣਵਾਏ ਸੀਗੇ ਉਹ ਦੇ ਦੋ ਮੇਰੇ ਉਹ ਕੀ ਕਰਾਂਗਾ ਉਹਦੇ ਮੈਂ ਬੈਂਕ ਅਕਾਊਂਟ ਹੈ 1200 ਡਾਲਰ ਉਹ ਲੈਣਾ ਮੈਂ ਕਿੱਥੋਂ ਲੈਣਾ ਪੁੱਤ 1200 ਡਾਲਰ ਉਹ 900 ਡਾਲਰ ਮੇਰਾ ਟ੍ਰਾਂਟੋ ਕ੍ਰਾਸ ਬਾਰਡਰੀ ਜੋਂਦਾ ਵਾ ਹੂੰ ਪਬਲੀਕ ਗਾਰਡਨ ਟ੍ਰਸਟੀ ਜੋਂਦਾ ਵਾ 34000 ਰੁਪਏ ਮਹੀਨੇ ਆ ਵੀਰੇ ਉਹ ਤਾਂ ਉਹ ਕਹਿੰਦੇ ਹੋਂ ਦਾ ਬੈਂਕ ਵਾਲੇ ਕਿੰਨੇ ਸਾਲ ਹੋ ਗਏ ਪਤਾ ਤੈਨੂੰ ਆਏ ਨੂੰ ਉਹ ਕਹਿੰਦੇ ਹੁਣ ਦੇਈ ਜਾਣਾ ਮਾ ਬਾ 10 ਸਾਲ 20 ਸਾਲ ਦੀ ਨਹੀਂ ਉਹਨੇ ਕਹਿੰਦੇ ਕੋਈ ਨਹੀਂ ਦਿੰਦਾ ਵੀਰੇ ਫਿਰ ਇੱਥੇ ਖੋਲ ਦੋ ਮੇਰਾ ਕੋਈ ਨਹੀਂ ਦਿੰਦਾ ਬਸ ਤੂੰ ਮੇਰਾ ਵੀਰਾ ਬਣ ਕੇ ਇੱਥੇ ਆਮ ਨਾ ਰਹਿ ਐਵੇਂ ਨਾ ਭੱਜ ਦੌੜ ਕਰ ਹੁਣ ਟਿਕ ਜਾ ਤੇ ਇੱਕਰੀ ਬੇਨਤੀ ਆ ਸਾਡੀ ਇਹਦੇ ਰਿਸ਼ਤੇਦਾਰਾਂ ਨੂੰ ਯਾਰ ਬਾਈ ਇੰਨੇ ਵੀ ਨਿਰਬੋਹੀ ਨਾ ਹੋ ਯਾਰ ਮਿਲ ਤਾਂ ਜਾਇਆ ਕਰ ਆ ਭੈਣਾ ਨਾਲ ਦੀਆਂ ਜੰਮੀਆਂ ਪਹਿਣਾ ਨੂੰ ਬੇਨਤੀ ਆ ਐਡਾ ਕਿੰਡਾ ਕਿ ਜਲਾ ਦਾ ਜੱਗਾ ਮਿਲ ਹੀ ਜਾ ਕਰੋ ਤਾਂ ਜੋ ਉਹਨੂੰ ਸਬਰਤਰ ਆ ਜਾ ਕਰੇ ਵੀ ਹਾਂ ਮੇਰਾ ਕੋਈ ਆਉਂਦਾ ਮੈਨੂੰ ਮਿਲਣ ਜਦੋਂ ਇਹ ਕਿਸੇ ਹੋਰ ਦੇ ਰਿਸ਼ਤੇਦਾਰ ਨੂੰ ਮਿਲਣ ਆਏ ਨੂੰ ਦੇਖਦਾ ਫਿਰ ਇਹਦੇ ਬਹੁਤ ਅੰਦਰ ਤੜਫਣਾ ਹੁੰਦੀ ਹੈ ਜਦੋਂ ਇਹ ਕਿਸੇ ਨੂੰ ਜਾਂਦੇ ਦੇਖਦਾ ਸੀ ਕਿ ਇਹਨੂੰ ਘਰੇ ਭੇਜਦੇ ਆ ਵੀ ਅੱਜ ਉਹਦਾ ਪਰਿਵਾਰ ਲੈਣ ਆ ਗਿਆ ਉਹਦਾ ਘਰ ਲੱਭ ਗਿਆ ਫਿਰ ਜੱਗਾ ਤਰ ਲੋ ਮੱਛੀ ਲੈ ਕਰਦਾ ਮਿਲ ਜਿਆ ਕਰੋਗਾ ਤਾਂ ਜੋ ਜੱਗ ਦੇ ਵਰਗੇ ਵੀਰ ਸਾਡੇ ਪਰਿਵਾਰ ਦੇ ਵਿੱਚ ਅੰਦਰ 596 ਮੈਂਬਰ ਆ ਸਾਡੇ ਪਰਿਵਾਰ ਚ ਅੱਜ ਉਹਨਾਂ ਨੂੰ ਉਹਨਾਂ ਦੇ ਆਪਣੇ ਜੇ ਮਿਲਦੇ ਰਹਿਣ ਘਟੋ ਘਟ ਉਹਨਾਂ ਨੂੰ ਸਕੂਨ ਤਾਂ ਰਹੇ ਵੀ ਸਾਡਾ ਕੋਈ ਹੈਗਾ ਜੱਗੇ ਲਈ ਅਰਦਾਸ ਕਰਿਓ ਜੱਗੇ ਦੇ ਬੇਟੇ ਨੂੰ ਵੀ ਬੇਨਤੀ ਹੈ ਸਾਡੀ ਵੀ ਵੀਰੇ ਹੁਣ ਤੂੰ ਵੱਡਾ ਹੋ ਚੱਲਿਆ ਇਹਨੂੰ ਕੈਨੇਡਾ ਲੈ ਜਾ ਕੇ ਮੈਨੂੰ ਜਨਾਨੀ ਮਾਰਨਾ ਚਾਹੁੰਦੀ ਆ ਇਹਨਾਂ ਦੇ ਸਬਕਾਏ ਕਾਰਵਾਈ ਕੀਤੀ ਜਾਵੇ 302 ਦਾ ਪਰਚਾ ਹੋਵੇ ਜੇ 420 ਦਾ ਪਰਚਾ ਹੋਵੇ ਜੇ ਜ਼ਰੂਰੀ ਦਾ ਪਰਚਾ ਹੋਵੇ ਪਰ ਠੀਕ ਹੁਣ ਨੀ ਬੋਲਣਾ ਬਸ ਦੇਖੋ ਇਹਨਾਂ ਅਫਸਰਟ ਹੋਇਆ ਫਿਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ